Sardar Kashmir Singh Malli, advocate, chairman, Improvement Trust Phagwara ਦੇ ਘਰ ਪੋਤਰੇ ਦੇ ਜਨਮ ਦੀ ਖੁਸ਼ੀ ਵਿੱਚ Mangal 7th Son YouTube channel ਵੱਲੋਂ ਬਹੁਤ ਬਹੁਤ ਵਧਾਈਆਂ।
ਅੱਜ ਆਇਆ ਨਹੀਂ ਕੋਈ ਸਾਡੇ ਵਿਹੜੇ, ਅੱਜ ਆਇਆ ਨਹੀਂ, ਅੱਜ ਆਇਆ ਨਹੀਂ, ਅੱਜ ਆਇਆ ਨਹੀਂ ਕੋਈ ਸਾਡੇ ਵਿਹੜੇ। ਉਹ ਚੰਦ ਸੂਰਜ ਤੱਕਣ ਢੁਕ ਢੁਕ ਨੇੜੇ। ਲੱਥੇ ਨਹੀਂ ਉਹਦਾ ਮੱਥਾ ਤਾਰਿਆਂ ਵਾਂਗੂੰ। ਆਇਆ ਨਹੀਂ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਓਏ ਆਇਆ ਨਹੀਂ ਲੱਖ ਨਾਲ ਬਹਾਰਾਂ ਲੈ ਕੇ, ਭਰੇ ਸੂ ਸਾਡੇ ਅੰਗ ਅੰਗ ਦੇ ਵਿੱਚ ਖੇੜੇ। ਚੁੰਮੋ ਨੀ ਉਹਦੇ ਹੱਥ ਚੰਬੇ ਦੀਆਂ ਕਲੀਆਂ ਤੇ ਧੋਵੋ ਨੀ ਉਹਦੇ ਪੈਰ ਮੱਖਣਾਂ ਦੇ ਪੇੜੇ।
پاسے پاسے۔
ਗਾਣਾ ਯਾਰ ودھیا۔
ارے بند ہو گیا۔
تسیں کسے نوں پھڑا دیو نا، تہاڈی دوویں آہ پھڑا دیو۔
کد تک سہاگ دیاں پرناساں، جیہڑیاں دھاڑویاں نال پرنیندیاں نیں۔
ਇਸ ਗੀਤ ਦੇ ਵਿੱਚ ਇੱਕ ਮੁਟਿਆਰ ਆਪਣੇ ਘਰ ਵਾਲੇ ਦੀ, ਹਸਬੈਂਡ ਦੀ ਮਿੰਨਤ ਕਰਦੀ ਹੈ, ਰਿਕੁਐਸਟ ਕਰਦੀ ਹੈ ਕਿ ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ
ਹਾਣੀ। ਮੈਂ ਬੋਤਲ ਨਹੀਂ ਹੈ।
ਮੈਂ ਬੋਤਲ ਲੈ ਕੇ ਆਇਆ।
ਹੱਥ ਘੁੱਟ ਕੇ ਫੜ ਲੈ ਵੇ, ਹਾਲੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਵਿਛੜ ਗਏ
ਕਈ ਹਾਣ ਨੂੰ ਹਾਣੀ।
کہندا ਰੱਬ ਝੂਠ ਨਾ ਕਰੇ ਜੇ ਹੋਏ ਰਾਂਝਾ। ਉਹ ਹੀਰ ਕੀ ਕਹਿੰਦੀ ਹੈ ਜੀ? ਹੀਰ ਕੀ ਕਹਿ ਰਹੀ ਹੈ ਕਿ ਰੱਬ ਝੂਠ ਨਾ ਕਰੇ ਜੇ ਹੋਏ ਰਾਂਝਾ, ਤਾਂ ਮੈਂ ਚੌੜ ਹੋਈ ਮੈਨੂੰ ਪਟਿਆ ਸੂ। ਅੱਗੇ ਅੱਗ ਫਰਾਕ ਦੀ ਸਾੜ ਸੁੱਟੀ ਤੇ ਸੜੀ ਬਲੀ ਨੂੰ ਮੁੜ ਕੇ ਫਟਿਆ ਸੀ। ਨਾਲੇ ਰੰਨ ਗਈ, ਨਾਲੇ ਕੰਨ ਪਾਟੇ, ਆਖ ਇਸ਼ਕ ਸੀ ਨਫਾ ਕੀ ਖੱਟਿਆ ਸੂ। ਉਹ ਮੇਰੇ ਵਾਸਤੇ ਦੁਖੜੇ ਫਿਰੇ ਸਹਿੰਦਾ, ਲੋਹਾ ਤਾਜ ਜੀਭੇ ਨਾਲ ਚੱਟਿਆ ਸੂ। ਤੇ ਵਾਰਸ ਇਸ਼ਕ ਦੇ ਵਣਜ ਵਪਾਰ ਵਿੱਚੋਂ ਤੇ ਜਫਰ ਜਾਲ ਕੀ ਖੱਟਿਆ ਵਟਿਆ ਸੂ।
Very good, very good, very good. Appreciate.
ਵਾਰਿਸ ਸ਼ਾਹ ਮਹਾਰਾਜ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਸਰਦਾਰ ਕਸ਼ਮੀਰ ਸਿੰਘ ਜੀ ਮੱਲ੍ਹੀ ਸਾਹਿਬ, ਚੇਅਰਮੈਨ ਇੰਪਰੂਵਮੈਂਟ ਟਰਸਟ ਫਗਵਾੜਾ, ਤੇ ਘਰ ਪੋਤੇ ਨੇ ਜਨਮ ਲਿਆ। ਨਾਂ ਜੁਝਾਰ ਸਿੰਘ ਮੱਲ੍ਹੀ ਉਹਦਾ ਰੱਖਿਆ, ਵਧੀਆ ਇਤਿਹਾਸਕ ਨਾਂ ਰੱਖਿਆ ਵਾ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ। ਤੇ ਅਸੀਂ ਅਰਬਨ ਅਸਟੇਟ ਸਾਰੇ ਵੱਲੋਂ ਵੀ ਤੇ ਜਿਹੜੀ ਸਾਡੀ ਆਹ ਸਾਰੀ ਪਾਰਕ ਦੀ ਕਮੇਟੀ ਆ, ਆਪਾਂ ਰੋਜ਼ ਹੀ ਇੱਥੇ ਇਕੱਠੇ ਹੁੰਦੇ ਆ, ਇਹਨਾਂ ਵੱਲੋਂ ਮੱਲ੍ਹੀ ਸਾਹਿਬ ਨੂੰ ਲੱਖ ਲੱਖ ਮੁਬਾਰਕਾਂ ਦੇ ਬਹੁਤ ਹੀ ਖੁਸ਼ੀ ਦਾ ਦਿਨ ਆ। ਵਾਸੂ ਸਾਹਿਬ ਜੀ ਅੱਜ ਦੇ ਟਾਪਿਕ ਦੇ ਸੰਬੰਧ ਦੇ ਵਿੱਚ ਜੀ 3-4 ਮਿੰਟ ਵਾਸਤੇ ਸਾਨੂੰ ਦੱਸਣਗੇ ਜੀ।
ਅਰਜਨ ਦੇਵ ਜੀ ਦੇ ਘਰ ਜਦੋਂ ਹਰਗੋਬਿੰਦ ਦਾ ਜਨਮ ਹੋਇਆ ਤਾਂ ਗੁਰੂ ਅਰਜਨ ਦੇਵ ਜੀ ਨੇ ਇੱਕ ਸ਼ਬਦ ਲਿਖਿਆ, ਉਹ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ 396 ਤੇ ਦਰਜ ਹੈ। ਮੱਲ੍ਹੀ ਸਾਹਿਬ, ਉਹਨਾਂ ਨੇ ਲਿਖਿਆ ਕਿ ਇਹ ਜਿਹੜਾ ਬੱਚਾ ਹਰਗੋਬਿੰਦ ਆਇਆ ਹੈ, ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਭੇਜਿਆ ਹੋਇਆ ਆਇਆ ਹੈ ਔਰ ਇਹ ਭਗਤ ਗੋਬਿੰਦ ਦਾ ਪੁੱਤਰ ਜੰਮਿਆ ਹੈ। ਤੇ ਲਿਖਿਆ ਧੁਰ ਕਾ, ਉਹਨਾਂ ਦੀ ਲਾਈਨਾਂ ਨੇ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਉਹ ਬਈ ਇਹ ਭਗਤ ਆਇਆ ਹੈ, ਕੋਈ ਕੋਈ ਬੰਦਾ ਇਸ ਤਰ੍ਹਾਂ ਕਹਿ ਸਕਦਾ ਕਿ ਮੇਰੇ ਘਰ ਭਗਤ ਦਾ ਜਨਮ ਹੋਇਆ ਹੈ। ਤੋ ਵਾਕਈ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਨ, ਜਿਹੜੇ ਉਹਨਾਂ ਦੇ ਘਰ ਜਨਮ ਲਿਆ, ਔਰ ਧਰਮ ਵੀ ਉਹਨਾਂ ਕੋਲ ਸੀ, ਭਗਤੀ ਵੀ ਉਹਨਾਂ ਕੋਲ ਸੀ। ਭਗਤੀ ਤੇ ਸ਼ਕਤੀ ਦੇ ਮਾਰਗ ਜਿਹੜੇ ਨੇ, ਮਾਲਕ ਸਨ ਉਹ ਜਿਹੜੇ ਪੈਦਾ ਹੋਏ। ਤੋ ਮੈਂ ਸਮਝਣਾ ਕਿ ਅੱਜ ਅਸੀਂ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਜਿੱਦਾਂ ਕਿ ਧੰਨਵਾਦ ਗੁਰੂ ਅਰਜਨ ਸਾਹਿਬ ਨੇ ਕੀਤਾ ਸੀ ਕਿ ਅੱਜ ਮੇਰੇ ਖਾਨਦਾਨ ਦੀ ਵੇਲ ਵਧ ਗਈ ਹੈ। ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਅੱਜ ਮੇਰੇ ਖਾਨਦਾਨ ਜਿਹੜਾ ਹੈ, ਉਹਦੀਆਂ ਬਰਾਂਚਾਂ ਜਿਹੜੀਆਂ ਨੇ ਅੱਗੇ ਵਧ ਗਈਆਂ ਨੇ। ਇਸ ਤਰ੍ਹਾਂ ਇੱਕ ਲਾਸਟ ਲਾਈਨ ਉਹਨਾਂ ਨੇ ਲਿਖੀ ਬਈ ਇਹ ਕੋਈ ਗੁੱਝੀ ਛੰਨੀ ਗੱਲ ਨਹੀਂ ਹੈਗੀ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਹ ਗੁਰੂ ਨਾਨਕ ਜਿਹੜਾ ਹੈ ਤੁਠਾ ਹੈ, ਉਹਨੇ ਦਾਤ ਭੇਜੀ ਹੈ। ਦੇਖੋ, ਮਨੁੱਖ ਜਨਮ ਵਿੱਚ ਜਨਮ ਲੈ ਲੈਣਾ, ਮਨੁੱਖੀ ਜੂਨ ਵਿੱਚ ਆ ਜਾਣਾ, ਇਹ ਬੜੇ ਪੁੰਨ ਕਰਮ ਹੁੰਦੇ ਨੇ ਜਿਹੜੇ ਅਸੀਂ ਮਨੁੱਖਾਂ ਜੂਨ ਚ ਆਉਂਦੇ ਹਾਂ। ਪਰ ਅੱਗੋਂ ਇਸ ਦੇ ਜੋ ਮਨੁੱਖੀ ਜੂਨ ਦੀਆਂ ਜਿਹੜੀਆਂ ਦਾਤਾਂ ਹਨ, ਜਿਹੜਾ ਇਹਦੇ ਅੰਦਰ ਬੌਧਿਕ ਵਿਸ਼ਵਾਸ ਹਨ, ਇਹਦੇ ਜਿਹੜਾ ਅੱਗੇ ਵਧਣ ਦਾ ਜਜ਼ਬਾ ਹੈ, ਜਿਹੜਾ ਕਲਪਨਾ ਹੈ, ਇਹਦੇ ਵਿੱਚ ਜੋ ਬੋਲੀ ਹੈ, ਲੋਕਾਂ ਕੋਲ, ਸਾਡੇ ਮਨੁੱਖਾਂ ਕੋਲ ਧਰਮ ਹੈ, ਸਾਡੇ ਮਨੁੱਖਾਂ ਕੋਲ ਸਾਇੰਸ ਹੈ, ਵਿਗਿਆਨ ਹੈ। ਅਸੀਂ ਆਪਣੇ ਸਰੀਰ ਨੂੰ, ਇਹਦੀਆਂ ਵਾਸ਼ਨਾਵਾਂ ਨੂੰ ਕਾਬੂ ਕਰਕੇ ਰੱਬ ਪੈਦਾ ਕਰ ਸਕਦੇ ਹਾਂ। ਇਸ ਕਰਕੇ ਇਸ ਮਨੁੱਖਾ ਜਨਮ ਦੀ ਬੜੀ ਮਹਾਨਤਾ ਹੈ। ਆਹ ਜਿੰਨੀ ਸਪੇਸ ਹੈ, ਇਹ ਜਿੰਨਾ ਸੰਸਾਰ ਹੈ, ਇਹ ਮਨੁੱਖ ਦਾ ਸਾਜਿਆ ਹੋਇਆ ਸੰਸਾਰ ਹੈ, ਕਿਉਂਕਿ ਮਨੁੱਖ ਅੰਦਰ ਸ਼ਕਤੀਆਂ ਇੰਨੀਆਂ ਹਨ। ਉਸ ਅਨੰਤ ਸ਼ਕਤੀ ਨੇ ਆਪਣੀਆਂ ਸ਼ਕਤੀਆਂ ਦੇ ਕੇ ਸਾਨੂੰ ਭੇਜਿਆ ਹੈ। ਆਓ ਅਸੀਂ ਧੰਨਵਾਦ ਕਰਦੇ ਹਾਂ ਔਰ ਮੱਲ੍ਹੀ ਸਾਹਿਬ ਜੀ ਨੂੰ ਇਸ ਗੱਲ ਦੇ ਔਰ ਆਪਣੀ ਖੁਸ਼ੀ ਦਾ ਹਵਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਇੱਦਾਂ ਦਾ ਪਾਰਕ ਹੋਵੇ ਜਿਹਦੇ ਵਿੱਚ ਅਸੀਂ ਸਾਰੇ ਤਿਉਹਾਰ ਸਾਂਝੇ ਤੌਰ ਤੇ ਮਨਾਉਂਦੇ ਹਾਂ, ਸਾਰੀਆਂ ਖੁਸ਼ੀਆਂ ਸਾਂਝੇ ਤੌਰ ਤੇ ਕਰਦੇ ਹਾਂ। ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਅਕਾਲ ਪੁਰਖ ਦਾ ਧੰਨਵਾਦ ਕਰਦਾ ਹਾਂ।
ਚਾਚਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਆ ਜਾਇਆ ਕਰੋ ਜਦੋਂ।
ਰੋਟੀ ਕਿੱਥੇ ਰੱਖਦੇ ਆ? ਚਲੋ ਠੀਕ ਆ ਜੀ।
ਚੰਗਾ ਜੀ, ਬਹੁਤ ਬਹੁਤ।